ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਮਾਹੌਲ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਣੇ ਸੀਐਮ ਸਾਹਿਬ ਨੇ ਬੀੜਾ ਚੁੱਕਿਆ ਹੈ, ਉਹਦੇ ਵਿੱਚ ਅਸੀਂ ਸਾਰੇ ਰਲ ਕੇ ਉਹਨਾਂ ਦਾ ਸਾਥ ਦੇ ਰਹੇ ਨੇ ਤੇ ਪਹਿਲੇ ਨਾਲੋਂ ਤਾਂ ਮੈਨੂੰ ਲੱਗਦਾ ਹੈ ਕਿ ਦਸ ਵੀਹ ਪਰਸੈਂਟ ਬਹੁਤ ਫਰਕ ਹੈ ਜੀ, ਕਿਉਂਕਿ ਲੋਕੀ ਡਰੇ ਹੋਏ ਨੇ। ਜਿਵੇਂ ਪਹਿਲਾਂ ਕਿਸੇ ਕੋਠੀਆਂ ਟੁੱਟੀਆਂ ਨੇ, ਕੁਝ ਵੀ ਹੈ, ਸੁਣਨ 'ਚ ਵੀ ਆਉਂਦਾ ਹੈ ਔਰ ਦੇਖਣ 'ਚ ਵੀ ਪਹਿਲੇ ਨਾਲੋਂ ਮੈਨੂੰ ਬੜਾ ਫਰਕ ਲੱਗ ਰਿਹਾ। ਔਰ ਸਾਨੂੰ ਵੀ ਦੇਖੋ ਉਹਨਾਂ ਦਾ ਮਿਲ ਕੇ ਸਪੋਰਟ ਕਰਨਾ ਚਾਹੀਦਾ ਹੈ। ਔਰ ਅਸੀਂ ਅਪੀਲ ਕਰਦੇ ਹਾਂ ਆਪਣੀ ਨੌਜਵਾਨੀ ਨੂੰ, ਜਿਹੜਾ ਪੰਜਾਬ ਨੂੰ ਨਸ਼ਾ ਚਿੱਟਾ ਖਾ ਗਿਆ, ਅਸੀਂ ਆਪਣੇ ਨੌਜਵਾਨ ਅ, ਭੈਣ ਭਰਾਵਾਂ ਨੂੰ ਜਮ- ਅਪੀਲ ਕਰਦੇ ਹਾਂ, ਤਾਂ ਕੁੜੀਆਂ ਵੀ ਕਰਦੀਆਂ ਨੇ ਨਸ਼ੇ, ਇੰਨਾ ਚਿੱਟਾ ਵਿਕ ਰਿਹਾ ਵਾ। ਤੇ ਅਸੀਂ ਇਹ ਕਹਿੰਦੇ ਜਿਹੜਾ ਇਸ ਦੇ ਲੱਤ ਲੱਗ ਗਈ ਹੈ, ਬਿਮਾਰੀ ਲੱਗ ਗਈ ਹੈ ਜਿਨ੍ਹਾਂ ਨੂੰ, ਉਹ ਇਹਨੂੰ ਛੱਡਣ ਦੀ ਕੋਸ਼ਿਸ਼ ਕਰਨ ਤੇ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਉਹਨਾਂ ਨਾਲ ਖੜੇ ਹਾਂ। ਸਾਨੂੰ ਦੱਸਣ, ਅਸੀਂ ਉਹਨਾਂ ਨੂੰ ਕੇਂਦਰ ਛੱਡਾਂਗੇ, ਸੈਂਟਰ ਵੀ ਛੱਡਾਂਗੇ। ਔਰ ਜਿਹੜੇ ਵੇਚਦੇ ਨੇ ਉਹ ਨੱਥ ਪਾ ਲੈਣ, ਅਗਰ ਉਹ ਸਾਡੇ ਚੰਗੁਲ 'ਚ ਆ ਗਏ ਤਾਂ ਫਿਰ ਉਹਨਾਂ ਨੂੰ ਅ, ਮਸ- ਮੁਸ਼ਕਿਲ ਹੋ ਜਾਣਾ।
ਇਹ ਤੁ- ਤੁਹਾਡਾ ਕਹਿਣਾ ਵੀ ਕੁੜੀਆਂ ਵੀ ਨਸ਼ਾ ਕਰਦੀਆਂ ਨੇ, ਕੀ ਤੁਸੀਂ ਦੇਖਿਆ ਇਹ ਜਾਂ ਤੁਹਾਡੇ ਇਲਾਕੇ ਦਾ ਇਹ ਹਾਲਾਤ?
ਸਰ- ਨਹੀਂ, ਮੇਰੇ ਇਲਾਕੇ ਦੇ ਕੀ ਸਰ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਤਾਂ YouTube ਹੈਗਾ, ਚੈਨਲ ਹੈ, ਸੋਸ਼ਲ ਮੀਡੀਆ ਸਾਰਾ ਕੁਝ ਦੇਖਣ ਚ ਆਉਂਦਾ ਹੈ। ਮੈਂ ਥੋੜੇ ਦਿਨ ਪਹਿਲਾਂ ਵੀ ਇੱਕ ਨਿਊਜ਼ ਦੇਖ ਰਹੀ ਸੀ, ਦੋ ਕੁੜੀਆਂ ਸਕੂਟੀ ਦੇ ਉੱਪਰ ਹੀ ਬੈਠੀ ਬੈਠੀ ਨਸ਼ਾ ਕਰ ਰਹੀ ਸੀ। ਮਤਲਬ ਦੇਖਣ 'ਚ ਪਤਾ ਕਿ ਕੁੜੀਆਂ ਕਿੰਨਾ ਕਰ ਰਹੀਆਂ ਨੇ ਨਸ਼ੇ ਅੱਜ ਕੱਲ੍ਹ ਤਾਂ।
ਧਰਮਪੁਰਾ ਕਲੋਨੀ, ਪਿੰਡ ਮਿਹਰਬਾਨ ਧਰਮਪੁਰਾ ਕਲੋਨੀ।
ਜੀ, ਅੱਜ ਨਸ਼ਿਆਂ ਵਿਰੁੱਧ ਜਿਹੜੀ ਯਾਤਰਾ ਆਈ ਆ, ਕਿਸ ਤਰ੍ਹਾਂ ਦਾ ਮਾਹੌਲ ਆ ਜੀ, ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਸਰਕਾਰ ਨੇ ਜਿਹੜਾ ਕਦਮ ਚੁੱਕਿਆ?
ਹਾਂਜੀ, ਇਹ ਨਸ਼ਾ ਵਿਰੁੱਧ ਸਾਡੇ ਪਿੰਡ 'ਚ ਕੋਈ ਨਸ਼ਾ ਨਹੀਂ ਕਰ ਰਿਹਾ। ਸਾਡੇ ਪਿੰਡ 'ਚ ਧਰਮਪੁਰਾ ਕਲੋਨੀ 'ਚ ਕੋਈ ਨਸ਼ਾ ਨਹੀਂ, ਅਸੀਂ ਬਾਹਰਲੀ ਦੀ ਗਰੰਟੀ ਨਹੀਂ ਦੇ ਸਕਦੇ, ਧਰਮਪੁਰਾ ਕਲੋਨੀ 'ਚ ਕੋਈ ਨਸ਼ਾ ਨਹੀਂ ਕਰ ਰਿਹਾ।
ਸਾਡੇ ਕੋਈ ਬੱਚਾ ਬੱਚਾ ਨਹੀਂ ਕਰਦਾ।
ਹਾਂਜੀ।
ਤੇ ਅੱਜ ਕੀ ਮੰਗਾਂ ਰੱਖੀਆਂ ਗਈਆਂ ਚੇਅਰਮੈਨ?
ਮੰਗਾ ਸਾਡੇ ਕੋਲ ਇੱਕ ਛੱਪੜ ਆ ਜੀ, ਛੱਪੜ ਬਹੁਤ ਖਰਾਬ, ਹਾਲਤ ਬਹੁਤ ਖਰਾਬ ਹੋਈ ਆ। ਇੱਕ ਧਰਮਸ਼ਾਲਾ ਜੀ, ਇੱਕ ਲਾਈਟਾਂ ਨੇ ਜੀ, ਇੱਕ ਪਾਣੀ ਸਾਡਾ ਟਿਊਬਵੈੱਲ ਸਾਡਾ ਬਹੁਤ ਖਰਾਬ ਚੱਲਦਾ ਪਿਆ, ਟਿਊਬਵੈੱਲ ਦੀ ਮੰਗ ਰੱਖੀ ਹੈ ਜੀ।
ਕੋਈ ਗ੍ਰਾਂਟ ਜਾਰੀ ਕੀਤੀ ਅੱਜ ਅਨਾਉਂਸ ਕੀਤੀ?
ਗ੍ਰਾਂਟ ਪੰਜ ਲੱਖ ਆ ਜੀ, ਮੈਂ ਪੰਜ ਲੱਖ ਦਾ ਬਣਨਾ ਕੁਛ ਨਹੀਂ, ਵੀਹ ਲੱਖ ਦਾ ਲੱਗਣਾ ਜੀ ਤੇ ਛੱਪੜ ਦੇ ਜੀ। ਬਾਕੀ ਹੋਰ ਪੈਸੇ ਸਾਡੇ ਕੋਲ ਲੱਭ ਲੱਭ
ਦੋ ਲੱਖ ਦੇ ਬੋਰ ਤੇ ਲੱਗ ਜਾਣਾ ਜੀ।
ਹਾਂਜੀ।
ਬੋਰ ਤੇ ਦੋ ਲੱਖ ਰੁਪਏ ਲੱਗ ਜੂ। ਪਾਣੀ ਦਾ ਪਾਣੀ ਦਾ ਬੋਰ ਦਾ ਕਿਹਾ ਹੋਇਆ ਉਹਨੇ, ਪਾਣੀ ਦਾ ਬੋਰ ਜ਼ਰੂਰ। ਸਾਡੇ ਪਾਣੀ ਬਹੁਤ ਪਤਲਾ ਹੱਲ ਆ। ਪਹਿਲਾਂ ਮੇਨ ਗੱਲ ਸਾਡਾ ਪਾਣੀ, ਜੇ ਪਾਣੀ ਨਾ ਹੋਇਆ ਤੇ ਫਿਰ ਸਾਨੂੰ ਕੀ ਕਰਨਾ ਜੀ? ਠੀਕ ਹੈ ਨਾ? ਪਾਣੀ ਦਾ ਮਸਲਾ ਸਾਡੇ ਸਾਨੂੰ ਪਾਣੀ
ਪ੍ਰੋਬਲਮ ਪਾਣੀ ਖਰਾਬ ਤੇ ਪਾਣੀ ਨਾਲ ਪ੍ਰੋਬਲਮ ਸ਼ੁਰੂ ਹੋਣੀ ਹੈ ਜੀ। ਤੁਹਾਨੂੰ ਪਤਾ ਪਾਣੀ ਸਹੀ
ਬਾਰਿਸ਼ ਦਾ ਮੌਸਮ ਚੱਲ ਰਿਹਾ।
ਬਾੜ ਦੇ ਵਿੱਚ ਸੀਵਰੇਜ ਸਾਡੇ ਬਹੁਤ ਖਰਾਬ ਹੋਇਆ ਜੀ, ਸੀਵਰੇਜ ਦੀ ਮੰਗ ਕੀਤੀ ਹੈ ਵੀ ਸੀਵਰੇਜ ਸਾਡੇ ਸਾਫ਼ ਹੋਣੇ ਚਾਹੀਦੇ ਆ ਜੀ।
ਸੀਵਰੇਜ ਬੰਦ ਹੋ ਜਾਂਦੇ ਹੈ ਨਾ, ਸੀਵਰੇਜ ਬੰਦ ਹੁੰਦੇ ਸਾਨੂੰ ਤੰਗੀ ਆਉਂਦੀ ਹੈ।
ਬੰਦ ਹੋ ਜਾਂਦੇ।
ਸਾਡੀ ਪੰਚਾਇਤ ਆ ਜਿਹੜੀ।
ਸਰਕਾਰ ਨੇ ਜਿਹੜਾ ਮੁੱਦਾ ਚੁੱਕਿਆ ਜੀ ਇਹ ਨਸ਼ਾ ਛਡਾਊ ਕੇਂਦਰ ਦਾ, ਬੜਾ ਵਧੀਆ, ਇਹਨਾਂ ਨੇ ਬਹੁਤ ਸੋਹਣਾ ਇਹ ਕੰਮ ਕੀਤਾ ਹੈ। ਪਰਮਾਤਮਾ ਇਹਨਾਂ ਦਾ ਇਹ ਕੰਮ ਸਾਰੇ ਸਫਲ ਕਰੂਗਾ ਜੀ। ਜਿਹੜੇ ਤਹਿ ਦਿਲੋਂ ਕੰਮ ਨੂੰ ਚੱਕੇ ਨਾ, ਉਹ ਪਾਰ ਵੀ ਹੋ ਜਾਂਦੇ ਆ ਜੀ। ਇਹ ਬੜਾ ਸੋਹਣਾ ਕੰਮ ਕਰ ਰਹੀ ਹੈ ਸਰਕਾਰ, ਜਿਹੜਾ ਕਰ ਰਹੀ ਹੈ ਬੜਾ ਵਧੀਆ ਜੀ ਇਹ। ਹਾਂਜੀ, ਅਸੀਂ ਧੰਨਵਾਦ ਕਹਿੰਦੇ ਆ, ਧੰਨਵਾਦ।
ਧਰਮਪੁਰਾ ਕਲੋਨੀ ਦਾ ਸਰਪੰਚ ਨਹੀਂ ਬਣਾਇਆ ਹੈ।
ਤੇ ਮੇਰੀ ਜਿੰਨੀ ਕੁ ਆਸ ਆ ਸਾਰੀ ਪੂਰੀ ਹੋਣੀ ਚਾਹੀਦੀ ਆ। ਇੱਕ ਸਾਡਾ ਛੱਪੜ ਦਾ ਹੱਲ ਕਰੋ, ਇੱਕ ਪੀਣ ਵਾਲੇ ਪਾਣੀ ਦਾ। ਸਾਡੇ ਬੱਚਿਆਂ ਜੋ ਕੋਈ ਗਰਾਊਂਡ ਨਹੀਂ ਹੈਗਾ, ਉਹਦੇ ਵਿੱਚ ਅੱਧਾ ਛੱਪੜ ਸਾਨੂੰ ਦੇ ਦਿਓ ਜੀ। ਉਹਦੇ 'ਚ ਮੇਰੇ ਬੱਚਿਆਂ ਦੇ ਬਹੁਤ ਬੱਚੇ ਖੇਡਣ ਨਹੀਂ ਕਿੱਥੇ ਜਾ ਸਕਦੇ, ਦੂਰ ਜਾਂਦੇ ਨੇ ਲੋਕੀ, ਲੜਾਈਆਂ ਕਰਦੇ ਨੇ। ਤੇ ਸਾਡੇ ਧਰਮਸ਼ਾਲਾ ਦੇ ਇੱਕ ਬਾਥਰੂਮ ਨਹੀਂ ਹੈਗੇ, ਕੋਈ ਬੈਠਣ ਉੱਠਣ ਨਹੀਂ ਹੈਗੇ, ਪੱਖੇ ਨਹੀਂ ਹੈਗੇ, ਲਾਈਟਾਂ ਨਹੀਂ ਹੈਗੀਆਂ ਪਿੰਡ ਦੇ ਵਿੱਚ। ਤੇ ਮੇਰੀ ਬਹੁਤ ਮਿਹਰਬਾਨੀ ਹੈ।
ਇਹ ਮੰਗਾਂ ਦੱਸੀਆਂ ਤੁਸੀਂ ਆਪਣੀਆਂ?
ਹਾਂਜੀ।
ਅੱਜ ਮੰਗਾਂ ਰੱਖੀਆਂ ਇਹ ਆਪਣੀਆਂ?
ਹਾਂ, ਮੈਂ ਆਪਣੀਆਂ ਉਮੀਦਾਂ ਰੱਖਣੀਆਂ ਆਪਣੇ ਪਿੰਡ ਜੋਗੇ। ਜੇ ਪਿੰਡ ਨੇ ਮੇਰੇ ਲਈ ਸੋਚਿਆ, ਮੈਂ ਪਿੰਡ ਲਈ ਸੋਚਾਂਗੀ।
ਕੋਈ ਗ੍ਰਾਂਟ ਵੀ ਅੱਜ ਅਨਾਉਂਸ ਕਰਕੇ ਗਏ ਆ।
ਹਾਂ, ਕੋਈ ਗਰਾਊਂਡ ਕੇ ਦੇ ਜੇ ਲਾਂਚ ਕਰਕੇ ਗਏ, ਆਊਗੀ ਤਾਂ ਜ਼ਰੂਰ ਲਾਊਗੀ। ਮੇਰੇ ਪਿੰਡ ਦੇ ਵਿੱਚ ਕੱਖ ਵੀ ਆਊਗਾ, ਮੈਂ ਕੱਖ ਵੀ ਸਰਕਾਰ ਦਾ ਲਾਉਂਗੀ, ਇੱਕ ਪੈਸਾ ਨਹੀਂ ਖਾਊਂਗੀ, ਸਾਰਾ ਕੁਛ ਲਾਉਂਗੀ ਸਰਕਾਰ।
ਅੱਜ ਬਾਜੜਾ ਪਿੰਡ, ਬਾਜੜਾ ਕਲੋਨੀ, ਹਰਕ੍ਰਿਸ਼ਨ ਵਿਹਾਰ, ਧਰਮਪੁਰਾ ਤੇ ਪ੍ਰੇਮ ਕਲੋਨੀ ਤੇ ਪ੍ਰੀਤਮ ਵਿਹਾਰ ਉੱਥੇ ਜਾ ਰਹੇ ਹਾਂ ਜੀ। ਤੇ ਛੇ ਪ੍ਰੋਗਰਾਮ ਹੈ ਅੱਜ ਦੇ ਟੋਟਲ। ਸੰਗਤ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਜਨਤਾ ਨਸ਼ਿਆਂ ਦੇ ਖਿਲਾਫ ਹੈ, ਸਰਕਾਰ ਦਾ ਪੂਰਾ ਸਾਥ ਦੇ ਰਹੀ ਹੈ। ਨੱਬੇ ਪਰਸੈਂਟ ਤੋਂ ਲੋਕ ਵੱਧ ਹੈ ਜਿਹੜੇ ਉਹ ਇਸ ਜਿਹੜੀ ਕੰਪੇਨ ਚੱਲ ਰਹੀ ਆ, ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਉਹਦੀ ਸਰਾਹਨਾ ਕਰ ਰਹੇ ਨੇ ਔਰ ਸਰਕਾਰ ਦਾ ਪੂਰਾ ਸਾਥ ਦੇ ਰਹੇ ਨੇ ਔਰ ਨਸ਼ਿਆਂ ਨੂੰ ਜੜ੍ਹੋਂ ਪੁੱਟ ਕੇ ਸੁੱਟਣ ਲਈ ਤਿਆਰ ਬਰ ਤਿਆਰ ਨੇ।
ਤੇ ਅੱਜ ਜਿਹੜੇ ਗ੍ਰਾਂਟਾਂ ਦਾ ਵੀ ਐਲਾਨ ਕਰਕੇ ਗਏ ਆ ਚੇਅਰਮੈਨ ਸਾਹਿਬ ਤੇ ਪਿੰਡਾਂ ਦੇ ਵਿਕਾਸ ਦੇ ਲਈ, ਤੇ ਕਿੰਨੀ ਕੁ ਜਿਹੜੀ ਆ ਗ੍ਰਾਂਟ ਜਿਹੜੀ ਜਾਰੀ ਹੋਈ ਆ ਸਾਹਨੇਵਾਲ ਹਲਕੇ ਦੀ?
ਕੋਈ ਪੰਜ ਕਰੋੜ ਤੋਂ ਵੱਧ ਦੀਆਂ ਗ੍ਰਾਂਟਾਂ ਨੇ ਜਿਹੜੀਆਂ ਸਾਹਨੇਵਾਲ ਪਿੰਡ ਦੇ ਵਿੱਚ ਵੰਡੀਆਂ ਜਾ ਰਹੀਆਂ ਨੇ ਕਿ ਹਰ ਪਿੰਡ ਦੀ ਲੋੜ ਦੇ ਮੁਤਾਬਕ ਕਿਸੇ ਨੂੰ ਪੰਜ ਲੱਖ, ਕਿਸੇ ਨੂੰ ਸੱਤ ਲੱਖ, ਕਿਸੇ ਨੂੰ ਅੱਠ ਲੱਖ, ਕਿਸੇ ਨੂੰ ਦਸ ਲੱਖ ਰੁਪਏ ਪਾਏ ਜਾ ਰਹੇ ਨੇ ਔਰ ਮੇਰੇ ਖਿਆਲ 'ਚ ਸੋਮਵਾਰ ਜਾਂ ਮੰਗਲਵਾਰ ਤੱਕ ਉਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਪੈਸੇ ਪੈ ਜਾਣਗੇ।
ਤੇ ਖੇਡ ਗਰਾਊਂਡ ਲਈ ਵੀ ਜਿਹੜੇ ਆ ਆ ਚੁੱਕੇ ਆ ਪੈਸੇ।
ਖੇਡਾਂ ਲਈ ਵੀ ਜਾ ਰਹੇ ਨੇ, ਛੱਪੜਾਂ ਲਈ ਵੀ ਜਾ ਰਹੇ ਨੇ ਤੇ ਜੋ ਵੀ ਸਮਾਜ ਦੇ ਵਿੱਚ ਸਮੱਸਿਆਵਾਂ ਹੈਗੀਆਂ ਉਹਨਾਂ ਨੂੰ ਦੂਰ ਕਰਨ ਦੇ ਲਈ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ।
ਇਹ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਉਹ ਸਾਨੂੰ ਆਪਣੀ ਸਮੱਸਿਆਵਾਂ ਦੱਸਣਗੇ ਕਿਉਂਕਿ ਉਹਨਾਂ ਪਰੇਸ਼ਾਨੀਆਂ ਨੇ ਪਿਛਲੇ ਸਾਲ ਦੀਆਂ ਕਾਫੀ ਸਾਲਾਂ ਤੋਂ। ਠੀਕ ਹੈ ਜੀ, ਅ, ਸਾਡਾ ਚੱਕਰ ਲੱਗਿਆ, ਜੋ ਸਰਪੰਚ ਸਾਹਿਬ ਨੇ ਦੱਸਿਆ ਸਾਨੂੰ ਕਿ ਵੀ ਇੱਥੇ ਸੀਵਰੇਜ ਦਾ ਜਿਹੜਾ ਜਿਹੜਾ ਮੁੱਢਲੀ ਸਹੂਲਤ ਆ, ਉਹਦੀ ਬੜੀ ਪਰੇਸ਼ਾਨੀ ਹੈ। ਕੁਛ ਜਦੋਂ ਕਲੋਨੀਆਂ ਕੱਟੀਆਂ ਸੀ ਪੁਰਾਣੇ ਟਾਈਮ ਤੋਂ, ਹੁਣ ਉਹਨਾਂ ਨੂੰ ਰੈਗੂਲਰਾਈਜ਼ ਕਰਾਉਣ ਨੂੰ ਬੜਾ ਦਿੱਕਤ ਹੈ। ਉਹਦੇ ਕਰਕੇ ਬੜਾ ਮਸਲਾ ਹੈ ਕਲੋਨੀਆਂ ਦੇ ਵਿੱਚ। ਤੇ ਆਪਾਂ ਸੜਕਾਂ ਦੇ ਵਿੱਚ ਮੈਂ ਇਹਨਾਂ ਨੂੰ ਮੰਤਰੀ ਸਾਹਿਬ ਨਾਲ ਇਹਨਾਂ ਦਾ ਮੁੱਦਾ ਜ਼ਰੂਰ ਰੱਖਾਂਗਾ ਤੇ ਕੋਸ਼ਿਸ਼ ਕਰਾਂਗਾ ਜਿੰਨਾ ਤੋਂ ਵੱਧ ਤੋਂ ਵੱਧ ਇਹਨਾਂ ਦੇ ਲਈ ਸਪੋਰਟ ਕਰ ਸਕਦਾ ਉਹਨਾਂ ਕਰਵਾਈਏ।
ਸੇਵਕ ਸਿੰਘ ਵਾਲੀਆ, ਸਾਬਕਾ ਸਰਪੰਚ ਜੀ, ਸਾਡੇ ਨਗਰ ਚ ਆਏ ਜੀ ਅੱਜ ਇਹ। ਇਹਨਾਂ ਦਾ ਜੀ ਆਇਆਂ, ਧੰਨਵਾਦ। ਨਸ਼ਿਆਂ ਵਿਰੁੱਧ ਇਹਨਾਂ ਨੇ ਆਪਣੀ ਕੰਪੇਨ ਚਲਾਈ ਹੈ, ਵਧੀਆ ਅ, ਪਹਿਲ ਕਦਮੀ ਇਹਨਾਂ ਦੀ। ਪਰ ਸਾਨੂੰ ਇਨਫੋਰਮੇਸ਼ਨ ਸੀ ਜੀ ਮੰਤਰੀ ਸਾਹਿਬ ਆਉਣਗੇ ਤੇ ਉਹਨਾਂ ਦੇ ਭਾਈ ਸਾਹਿਬ ਉਹ ਆਉਣਗੇ, ਪਰ ਹੁਣ ਮੰਤਰੀ ਸਾਹਿਬ ਵੀ ਨਹੀਂ ਆਏ, ਇਹ ਵੀ ਨਹੀਂ ਆਏ। ਅਸੀਂ ਇਹਨਾਂ ਨੂੰ ਆਪਣੀਆਂ ਦਿੱਕਤਾਂ ਦੱਸੀਆਂ। ਸਾਡੀ ਮੇਨ ਦਿੱਕਤ ਆ ਸੀਵਰੇਜ ਦੀ। ਸੱਤ ਸਾਲ ਤੋਂ ਸਾਡਾ ਇੱਥੇ ਅ, ਨਰਕ ਭੋਗ ਰਹੇ ਲੋਕੀ ਸਾਰੇ। ਉਹ ਤੋਂ ਬਾਅਦ ਸਾਡੇ ਅ, ਪਾਣੀ ਦੀ ਟੈਂਕੀ ਦੀ ਅ, ਦਿੱਕਤ ਹੈ। ਉਹ ਸਾਨੂੰ ਇਹਨਾਂ ਕੋਲ ਪੀਡਬਲਿਊ ਦੀ ਜਗ੍ਹਾ ਪਈ ਆ ਉੱਥੇ, ਜੇ ਪਰਸਨਲ ਇੰਟਰਸਟ ਲੈਣ ਦੇ ਸਕਦੇ ਆ, ਕਿਉਂਕਿ ਉੱਥੇ ਬਿਜਲੀ ਦਾ ਗ੍ਰਿਡ ਬਣਿਆ, ਉਹ ਬਿਨਾਂ ਕਿਸੇ ਅ, ਕਾਗਜ਼ੀ ਕਾਰਵਾਈ ਤੋਂ ਬਣਿਆ ਉਹ।
ਤੇ ਉਹ ਇਹਦੇ ਤਹਿਤ ਹੋ ਸਕਦਾ ਸਾਨੂੰ ਦੇ ਦੇਣ, ਪਰ ਜੇ ਪਰਸਨਲ ਇੰਟਰਸਟ ਲੈਣਗੇ ਤਾਂ ਸਾਨੂੰ ਟੈਂਕੀ ਦੀ ਜਗ੍ਹਾ ਦੇਣਗੇ। ਸੀਵਰੇਜ ਦਾ ਸਾਡਾ ਬਹੁਤ ਬੁਰਾ ਹਾਲ ਆ। ਅਸੀਂ ਕਿਹਾ ਇਹਨਾਂ ਨੂੰ ਜੇ ਤਾਂ ਇਹ ਮਸਲੇ ਹੱਲ ਕਰਨਗੇ ਸਾਡੇ ਕੋਲ ਵੋਟਾਂ ਲਈ ਆਇਓ, ਅਦਰਵਾਇਜ਼ ਸਾਡੇ ਪਿੰਡ ਆਉਣ ਦੀ ਲੋੜ ਨਹੀਂ ਜੇ ਤੁਸੀਂ ਇਹ ਸਾਡੇ ਮਸਲੇ ਨਹੀਂ ਹੱਲ ਕਰਦੇ। ਤੇ ਧੰਨਵਾਦ ਜੀ, ਇਹ ਸਾਡੀ ਬੇਨਤੀ।